ਟ੍ਰਿਪਲ ਐਸ ਬੋਰਡ ਵੱਲੋਂ O M R sheet download ਕਰਨ ਦੇ ਲਈ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ ਜੀ, ਉੱਥੋਂ O M R sheet ਤੁਸੀਂ ਡਾਊਨਲੋਡ ਕਰ ਸਕਦੇ ਹੋ। ਕਲਰਕ ਦਾ ਜਿਹੜਾ ਬਾਈ ਨੂੰ ਪੇਪਰ ਹੋਇਆ ਸੀਗਾ ਜੀ ਦਸੰਬਰ ਨੂੰ, ਉਹ ਵਾਲਾ ਪੇਪਰ ਦੀ O M R sheet download ਦੇ ਲਈ ਲਿੰਕ ਪ੍ਰੋਵਾਈਡ ਕਰਾ ਦਿੱਤਾ ਗਿਆ। Roll number, date of birth enter ਕਰਨੀ ਹੈ ਤੁਸੀਂ, ਮੋਬਾਈਲ ਨੰਬਰ ਤੇ O T P ਆਊਗਾ, ਉਹ O T P download ਕਰਕੇ ਐਂਟਰ ਕਰਕੇ ਤੁਸੀਂ O M R sheet download ਕਰ ਸਕਦੇ ਹੋ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਤੁਹਾਡੇ ਸਹੀ ਸਹੀ ਕਿੰਨੇ ਮਾਰਕਸ ਬਣਦੇ ਹੈ, O M R sheet download ਕਰਕੇ ਚੈੱਕ ਕਰਕੇ ਸਹੀ ਸਹੀ ਕਿੰਨੇ ਮਾਰਕਸ ਬਣਦੇ, ਕਮੈਂਟ ਜ਼ਰੂਰ ਕਰਨਾ ਤੁਸੀਂ। ਤੇ ਕਿਹੜੇ ਕਿਹੜੇ ਕੁਐਸਚਨਸ ਨੇ, ਸੈੱਟ ਨੰਬਰ ਕਿਹੜਾ, ਕੁਐਸਚਨ ਨੰਬਰ ਕਿਹੜਾ, ਕੀ Objection ਲੱਗ ਸਕਦੀ ਹੈ, ਪਲੀਜ਼ ਉਹ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਤਾਂ ਕਿ Objection ਹੈ ਜਿਹੜੇ ਫਿਲ ਕੀਤੇ ਜਾ ਸਕਣ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸਾਰੇ ਕੈਂਡੀਡੇਟ ਤੱਕ ਜਿੰਨੇ ਤੁਹਾਡੇ ਸੰਪਰਕ 'ਚ ਨੇ ਸਾਰਿਆਂ ਤੱਕ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਕਿ ਪਤਾ ਲੱਗ ਸਕੇ ਵੀ ਕਿਹੜੇ ਕਿਹੜੇ ਕੁਐਸਚਨ ਨੇ ਜਿਨ੍ਹਾਂ ਤੇ Objection ਹੈ ਜਿਹੜੀ ਉਹ ਮਾਰਕਸ ਕੀਤੀ ਜਾ ਸਕਦੀ ਹੈ। ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਆਪਦੇ ਕੋਲ ਨਹੀਂ ਰੱਖਣਾ, ਸਾਰਿਆਂ ਨਾਲ ਸ਼ੇਅਰ ਜ਼ਰੂਰ ਕਰਨੀ ਹੈ। ਲਿੰਕ O M R sheet download ਕਰਨ ਦਾ ਨੀਚੇ ਪ੍ਰੋਵਾਈਡ ਕਰਾ ਦਿੰਦੇ ਆ ਤੇ ਜਿੰਨੇ ਜਿੰਨੇ ਕੈਂਡੀਡੇਟਸ ਸਾਰੇ ਚੈੱਕ ਕਰ ਲਓ ਆਪਦੇ ਕੁਐਸਚਨ ਕਿੰਨਾ ਕਿੰਨਾ ਤੇ Objection ਲੱਗ ਸਕਦੀ ਹੈ। ਦੁਬਾਰਾ ਫੇਰ ਦੱਸ ਦਈਏ ਜੀ, Objection ਲਾਉਣ ਦੇ ਲਈ ਤੁਸੀਂ ਚੈੱਕ ਕਰਨਾ ਹੈ ਕੁਐਸਚਨ ਦਾ ਸੈੱਟ ਕਿਹੜਾ ਹੈ, ਕੁਐਸਚਨ ਨੰਬਰ ਕਿੰਨਾ ਹੈ, ਕੀ Objection ਲੱਗ ਸਕਦੀ ਹੈ। ਠੀਕ ਹੈ ਜੀ, ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਓ, ਜਿਹੜੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ ਜੀ।